ਹਾਂਜੀ ਦੋਸਤੋ, ਕੀ ਹਾਲ ਚਾਲ? ਤੇ ਕੱਲ੍ਹ ਹਰੀਕੇ ਕਲਾਂ ਪਿੰਡ ਗਏ ਸੀਗੇ, ਪੰਜਾਬ ਦਾ ਬਹੁਤ ਮਸ਼ਹੂਰ ਕਬੱਡੀ ਪਲੇਅਰ ਤੇ ਗਰਾਊਂਡਾਂ ਦੇ ਨਾਲ ਨੌਜਵਾਨਾਂ ਨੂੰ ਜੋੜਨ ਵਾਲਾ ਤੇ ਛੋਟੇ ਛੋਟੇ ਬੱਚਿਆਂ ਤੱਕ ਸਾਰਿਆਂ ਨੂੰ ਵਾਹਣਾਂ ਦੇ ਵਿੱਚ ਤੇ ਗਰਾਊਂਡਾਂ ਦੇ ਵਿੱਚ ਭੱਜਣ ਲਾ ਤਾ ਜਿਹੜੇ ਨੌਜਵਾਨ ਨੇ, ਪਿੰਕਾ ਜਰਗ, ਉਹ ਆਇਆ ਸੀ ਤੇ ਆਪਾਂ ਉੱਥੇ ਗਏ ਸੀਗੇ। ਤੇ ਬਹੁਤ ਸਾਰੇ ਨੌਜਵਾਨਾਂ ਦਾ ਇਕੱਠ ਇੱਥੇ ਆਇਆ ਸੀਗਾ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮੁੰਡੇ ਆਏ ਸੀਗੇ, ਨੌਜਵਾਨ ਆਏ ਸੀਗੇ ਤੇ ਸਾਰਿਆਂ ਨੇ ਗੇੜੇ ਲਾਏ। ਤੇ ਪਿੰਕਾ ਜਰਗ ਬਹੁਤ ਮਿਹਨਤ ਕਰਦਾ ਹੈ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਵਾਸਤੇ ਤੇ ਸੇਧ ਦਿੰਦਾ ਚੰਗੀ ਵੀ ਕੋਈ ਨਸ਼ਿਆਂ ਤੋਂ ਦੂਰ ਰਵੇ, ਗਰਾਊਂਡਾਂ ਦੇ ਨਾਲ ਜੁੜ ਸਕੇ। ਤੇ ਕਾਫੀ ਗੇਮਾਂ ਹੋਈਆਂ ਇੱਥੇ, ਰੇਸਾਂ ਹੋਈਆਂ, ਲੌਂਗ ਜੰਪ, ਰੱਸਾਕਸ਼ੀ ਦੇ ਮੁਕਾਬਲੇ ਹੋਏ ਸੀ। ਤੇ ਬਾਈ ਦੇ ਨਾਲ ਸਾਰਿਆਂ ਨੇ ਗਰਾਊਂਡਾਂ ਦੇ ਗੇੜੇ ਲਾਏ ਤੇ ਛਪਾਟੇ ਲਾਏ ਤੇ ਇਹੀ ਸਪੀਚ ਦਿੱਤੀ ਵੀ ਨੌਜਵਾਨੋ, ਨਸ਼ਿਆਂ ਤੋਂ ਦੂਰ ਰਹੋ ਤੇ ਗਰਾਊਂਡਾਂ ਦੇ ਨਾਲ ਜੁੜੋ। ਤੇ ਇਹ ਵਿਚਾਰਾ ਆਪਦੇ ਲੈਵਲ ਤੇ ਜਿੰਨੀ ਕੁ ਮਿਹਨਤ ਕਰਦਾ, ਇਹਨੂੰ ਸ਼ੇਅਰ ਬਣਦਾ। ਸ਼ੇਅਰ ਜ਼ਰੂਰ ਕਰੋ, ਕਿਸੇ ਹੋਰ ਦਾ ਨੌਜਵਾਨ ਦੇਖ ਕੇ ਗਰਾਊਂਡ ਦੇ ਨਾਲ ਜੁੜ ਸਕੇ, ਹੈ ਨਾ। ਵੀ ਇਹ ਇੱਕ ਸ਼ੇਅਰ ਦੇ ਨਾਲ ਕਈ ਵਾਰੀ ਕੋਈ ਸੇਧ ਲੈ ਕੇ ਇੱਕ ਵੀ ਬੰਦਾ ਜੁੜ ਗਿਆ ਤਾਂ ਮਿਹਨਤ ਆਪਣੀ ਸਫਲ ਹੈ। ਤੇ ਬਹੁਤ ਵਧੀਆ ਕੰਮ ਕਰਦਾ ਦੁੱਬਾ ਬਾਈ ਨੇ, ਬਹੁਤ ਵਧੀਆ ਅਣਮੁੱਲੇ ਵਿਚਾਰ ਦਿੱਤੇ ਆਪਦੇ।
ਵਾਹਿਗੁਰੂ ਜੀ ਲਿਖਣ ਨਾਲ ਕੁਝ ਨਹੀਂ ਹੋਣਾ। ਕੱਲ੍ਹ ਨੂੰ ਕੋਈ ਹੋਰ ਜਾਊਗਾ ਪੁੱਠੇ ਪਾਸੇ। ਇੱਕ ਦਿਨ, ਇੱਕ ਪਲ ਬਹੁਤ ਹੁੰਦਾ ਕਿਸੇ ਬੰਦੇ ਦੀ ਜ਼ਿੰਦਗੀ ਖਰਾਬ ਕਰਨ ਲਈ ਜਾਂ ਜ਼ਿੰਦਗੀ ਸੁਧਾਰਨ ਲਈ। ਇੱਕ ਮਾੜੀ ਸਲਾਹ ਦੇ ਗਿਆ, ਬੱਚਾ ਪੁੱਠੇ ਪਾਸੇ ਨੂੰ ਤੁਰ ਪੈਂਦਾ। ਕੋਈ ਚੰਗਾ ਬੰਦਾ ਅੱਜ ਇੱਥੋਂ ਇਹ ਨਹੀਂ ਪਤਾ ਵੀ ਕਿਹਨੂੰ ਝਟਕਾ ਲੱਗ ਜਾਣੀ ਹੈ ਭੱਜਣ ਦੀ, ਕਿਹਨੂੰ ਕਿਹਨੂੰ ਹੌਸਲਾ ਮਿਲ ਜਾਣਾ ਛਪਾਟੇ ਮਾਰਨ ਦਾ। ਕੋਈ ਇੱਕ ਵਾਰੀ ਇੱਥੇ ਪਹਿਲਾਂ ਤੁਸੀਂ ਕਹਿੰਦੇ ਸੀ ਉਹੀ ਮੋਟਰਾਂ ਨੇ ਜਿਹੜੀਆਂ ਮੋਟਰਾਂ ਤੇ ਕਦੇ ਟੀਕੇ ਲੱਗਦੇ ਸੀ, ਸਰਿੰਜਾਂ ਸਿੱਟ ਕੇ ਭੱਜ ਜਾਂਦੇ ਸੀ, ਉਹੀ ਮੋਟਰਾਂ ਦੇ ਅੱਜ ਬੱਚੇ ਭੱਜਦੇ ਨੇ, ਜੇ ਐਫਰਟ ਕੀਤਾ ਤਾਂ ਹੀ ਆ। ਸੋ ਇਹ ਮੈਂ ਕਹਿਣਾ ਵੀ ਤੁਹਾਡੇ ਵੀ ਅਸੀਂ ਰਿਕਾਰਡਿੰਗ ਚੱਲਦੀ ਹੈ ਇੱਥੇ, ਸੋ ਮੈਂ ਤਾਂ ਤੁਹਾਨੂੰ ਸਾਰਿਆਂ ਨੂੰ ਦੱਸ ਰਿਹਾ ਵੀ ਅੱਗੇ ਵੀ ਜੇ ਕਿਸੇ ਪਿੰਡ 'ਚ ਜਾਈਏ ਤਾਂ ਚੀਜ਼ਾਂ ਨੂੰ ਸੀਰੀਅਸ ਲਿਓ, ਇੱਥੇ ਗਰਾਊਂਡ 'ਚ ਆਓ, ਬੱਚੇ ਤੁਹਾਨੂੰ ਦੇਖ ਕੇ ਆਪ ਬਦਲਣਗੇ। ਜੇ ਤੁਸੀਂ ਕਹੋਗੇ ਕੋਈ ਚਮਤਕਾਰ ਹੋਊਗਾ, ਮੈਂ ਤੁਹਾਨੂੰ ਪਹਿਲਾਂ ਦੱਸਿਆ ਤੁਹਾਡੇ ਲਈ ਸਭ ਤੋਂ ਵੱਡਾ ਆਈਡਲ ਹੋ ਸਕਦੇ ਨੇ ਗੁਰੂ ਗੋਬਿੰਦ ਸਿੰਘ ਜੀ। ਹਾਂ, ਮੇਰੇ ਸਿਰ ਤੇ ਪੱਗ ਨਹੀਂ, ਮੇਰੇ ਕੇਸ ਤੇ ਦਾੜ੍ਹੀ ਨਹੀਂ ਹੈਗੇ, ਪਰ ਮੈਂ ਉਹਨਾਂ ਦੀ ਸਾਰੀ ਸੋਚ ਤੇ ਚੱਲਦਾ। ਮੈਂ ਤੁਹਾਨੂੰ ਦੱਸਿਆ ਵੀ ਮੈਂ ਘਰੋਂ 100 ਵਾਰੀ ਨਿਗਾਹ ਵੀ ਦੇਖ ਕੇ ਆਲੇ ਦੁਆਲੇ ਘੁਮਾਈ ਦੀ ਆ, ਕਿਉਂਕਿ ਬੱਚੇ ਪੈਰੀਂ ਹੱਥ ਲਾਉਂਦੇ ਨੇ। ਸਮਝ ਗਏ? ਇਹ ਗੱਲ ਆ ਵੀ ਤੁਹਾਡੇ ਲਈ ਸਭ ਤੋਂ ਉਹਨਾਂ ਨੇ ਆਪਣਾ ਪਰਿਵਾਰ ਵਾਰਿਆ। ਤੁਹਾਨੂੰ ਪਹਿਲਾਂ ਕਿਹਾ ਵੀ ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਹੂ ਸਭਨਾ ਕੇ ਰੇਣਕਾ ਤੋ ਆਓ ਹਮਾਰੇ ਪਾਸ। ਪਹਿਲਾਂ ਮਰਨ ਕਬੂਲ ਕਰੋ। ਆ ਜਿਹੜੀ ਸਾਰੀ ਅਵਾਮ ਖੜੀ ਆ, ਜਿੰਨੇ ਤੁਸੀਂ ਬੰਦੇ ਖੜ੍ਹੇ ਓ, ਇਹਨਾਂ ਦੇ ਚਰਨਾਂ ਦੀ ਪਹਿਲਾਂ ਧੂੜ ਬਣਨਾ ਪੈਣਾ।
ਤੇ ਅਖੀਰ ਦੇ ਵਿੱਚ ਜਿਹੜੀਆਂ ਰੇਸਾਂ ਹੋਈਆਂ ਬਾਬਿਆਂ ਦੀਆਂ ਤੇ ਹੋਰ ਵੀ ਕਈ ਖੇਡਾਂ ਸੀਗੀਆਂ।